ਸਤਿ ਸ਼੍ਰੀ ਅਕਾਲ, PTC News ਤੇ ਸਵਾਗਤ ਤੇ ਮੈਂ ਹਾਂ ਤੁਹਾਡੇ ਨਾਲ ਜੰਨਤ। ਇਸ ਵਕਤ ਇੱਕ ਐਸੀ ਖਬਰ ਸਾਹਮਣੇ ਆਈ ਹੈ ਜਿਸ ਨੂੰ ਸੁਣ ਕੇ ਹਰ ਕਿਸੇ ਦੀਆਂ ਅੱਖਾਂ ਦੇ ਵਿੱਚੋਂ ਹੰਝੂ ਆਉਣੇ ਲਾਜ਼ਮੀ ਨੇ। ਜੀ ਹਾਂ, ਇਹ ਜੋ ਤਸਵੀਰਾਂ ਸਾਹਮਣੇ ਆਈਆਂ ਨੇ ਇਹ ਪਟਿਆਲਾ ਤੋਂ ਸਾਹਮਣੇ ਆਈਆਂ ਨੇ, ਜਿੱਥੇ ਇੱਕ ਪੋਤੇ ਨੂੰ ਦਾਦੀ ਦਾ ਪਿਆਰ ਮਿਲਿਆ ਪੂਰੇ ਇੱਕ ਸਾਲ ਬਾਅਦ। ਜੀ ਹਾਂ, ਬੀਤੀ ਦਿਨੀ ਇੱਕ ਮਾਮਲਾ ਜੋ ਕਿ ਪਟਿਆਲਾ ਤੋਂ ਸਾਹਮਣੇ ਆਇਆ ਸੀ, ਕਾਫੀ ਸੁਰਖੀਆਂ ਦੇ ਵਿੱਚ ਸੀ, ਜਿਸ ਤੋਂ ਬਾਅਦ ਪੁਲਿਸ ਵੀ ਐਕਸ਼ਨ ਮੋਡ ਦੇ ਵਿੱਚ ਨਜ਼ਰ ਆਈ ਤੇ ਤਮਾਮ ਚੀਜ਼ਾਂ ਵੀ ਇਸ ਨੂੰ ਲੈ ਕੇ ਸਾਹਮਣੇ ਆਈਆਂ। ਦਰਅਸਲ ਇਹ ਪੂਰੇ ਮਾਮਲੇ ਦੀ ਸ਼ੁਰੂਆਤ ਇੱਥੋਂ ਹੁੰਦੀ ਹੈ ਜਦ ਪਟਿਆਲਾ ਦਾ ਇੱਕ ਪਰਿਵਾਰ, ਇੱਕ ਬੱਚਾ ਲਾਪਤਾ ਹੋ ਜਾਂਦਾ ਹੈ ਤੇ ਇਹ ਜੋ ਬੱਚਾ ਲਾਪਤਾ ਹੁੰਦਾ ਹੈ ਇਸ ਦੇ ਪਿੱਛੇ ਹੀ ਉਸਦੇ ਮਾਪਿਓ ਦਾ ਹੱਥ ਹੁੰਦਾ ਹੈ। ਉਸਦੀ ਮਾਂ ਤੇ ਪਿਓ ਦੇ ਵੱਲੋਂ ਹੀ ਆਪਣੇ ਪੁੱਤ ਨੂੰ ਵੇਚ ਦਿੱਤਾ ਜਾਂਦਾ ਹੈ। ਜੀ ਹਾਂ, ਇਹ ਰੂਹ ਕੰਬਾਊ ਜਿਹੜੀ ਤਸਵੀਰ ਸਾਹਮਣੇ ਆਈ ਸੀ, ਪਰ ਉਸ ਤੋਂ ਬਾਅਦ ਇਹ ਮਾਮਲੇ ਜਿਹੜਾ ਪਹੁੰਚਿਆ ਪੁਲਿਸ ਤੱਕ ਪਹੁੰਚਿਆ। ਉਸ ਤੋਂ ਬਾਅਦ ਇਹ ਮਾਮਲਾ ਸਮਾਜ ਸੇਵੀ ਸੰਸਥਾ ਦੇ ਵੱਲੋਂ ਜਿੱਥੇ ਇਸ ਬੱਚੇ ਨੂੰ ਛੱਡਿਆ ਗਿਆ ਸੀ ਉਸ ਦੇ ਮਾਪਿਓ ਦੇ ਵੱਲੋਂ ਉੱਥੇ ਤੱਕ ਪਹੁੰਚ ਕੀਤੀ ਗਈ ਤਾਂ ਇਹ ਬੱਚੇ ਨੂੰ ਅੱਜ ਆਪਣੇ ਦਾਦੀ ਤੇ ਆਪਣੇ ਪਰਿਵਾਰ ਦੇ ਕੋਲ ਉਸ ਨੂੰ ਛੱਡਿਆ ਗਿਆ, ਉਸ ਦੇ ਨਾਲ ਮਿਲਵਾਇਆ ਗਿਆ। ਇਹ ਤਸਵੀਰਾਂ ਜਿਹੜੀਆਂ ਨੇ ਭਾਵੁਕ ਕਰ ਦੇਣ ਵਾਲੀਆਂ ਨੇ, ਜਿੱਥੇ ਇਸ ਸਮਾਜ ਦੇ ਵਿੱਚ ਮਾਂ ਦਾ ਦਰਜਾ ਸਭ ਤੋਂ ਉੱਪਰ ਹੁੰਦਾ ਹੈ, ਸਭ ਤੋਂ ਵੱਧ ਸਭ ਤੋਂ ਉੱਪਰ ਮਾਂ ਨੂੰ ਰੱਖਿਆ ਜਾਂਦਾ ਹੈ। ਰੱਬ ਤੋਂ ਵੀ ਪਹਿਲਾਂ ਅਸੀਂ ਕਹਿੰਦੇ ਹਾਂ ਕਿ ਅਸੀਂ ਆਪਣੀ ਮਾਂ ਨੂੰ ਖੁਸ਼ ਰੱਖਣਾ ਹੈ, ਅਸੀਂ ਆਪਣੀ ਮਾਂ ਨਾਲ ਪਿਆਰ ਕਰਨਾ ਹੈ, ਪਰ ਉੱਥੇ ਹੀ ਉਹੀ ਮਾਂ, ਕਲਯੁਗੀ ਮਾਂ ਨੇ ਆਪਣੇ ਹੀ ਪੁੱਤ ਨੂੰ ਵੇਚ ਦਿੱਤਾ ਕਿਉਂਕਿ ਉਸ ਤੋਂ ਸਾਂਭਿਆ ਨਹੀਂ ਸੀ ਜਾਂਦਾ। ਇੰਨਾ ਹੀ ਨਹੀਂ, ਜਦ ਇਸ ਮਹਿਲਾ ਦੇ ਵੱਲੋਂ ਆਪਣੇ ਪੁੱਤ ਨੂੰ ਜਿੱਥੇ ਦਿੱਤਾ ਜਾਂਦਾ ਤੇ ਉਹ ਮਹਿਲਾ ਨੇ ਵੀ ਕੋਈ ਘੱਟ ਨਹੀਂ ਕੀਤੀ, ਉਸਨੇ ਵੀ ਇਸ ਨੰਨੇ ਬੱਚੇ ਤੇ, ਜੋ ਕਿ ਮਹਿਜ਼ ਸਿਰਫ ਦਸ ਸਾਲਾਂ ਦਾ ਹੈ, ਉਸ ਤੇ ਤਸ਼ੱਦਦ ਢਾਇਆ। ਕਦੀ ਉਸ ਨੂੰ ਕੁੱਤਿਆਂ ਵਾਲੇ ਕਮਰੇ ਦੇ ਵਿੱਚ ਬੰਦ ਕਰ ਦਿੱਤਾ ਜਾਂਦਾ ਸੀ, ਕਦੇ ਉਸ ਨੂੰ ਬੈਲਟਾਂ ਦੇ ਨਾਲ ਕੁੱਟਿਆ ਜਾਂਦਾ ਸੀ ਤੇ ਕਦੇ ਉਸ ਦੇ ਮੂੰਹ ਦੇ ਉੱਪਰ ਗਰਮ-ਗਰਮ ਪ੍ਰੈਸ ਲਾਈ ਜਾਂਦੀ ਸੀ। ਇਹ ਤਮਾਮ ਤਸਵੀਰਾਂ ਨੇ, ਪਰ ਇਸ ਤੋਂ ਬਾਅਦ ਤੁਹਾਨੂੰ ਪੂਰਾ ਮਾਮਲਾ ਦੱਸਾਂਗੇ ਕੀ ਕੁਝ ਹੋਇਆ ਸੀਗਾ। ਪਰ ਉਸ ਤੋਂ ਪਹਿਲਾਂ ਜੋ ਅੱਜ ਤਸਵੀਰ ਸਾਹਮਣੇ ਆਈ ਹੈ ਇਹ ਅੱਖਾਂ ਨੂੰ ਨਮ ਕਰ ਦੇਣ ਵਾਲੀ ਹੈ, ਕਿਉਂਕਿ ਜਦ ਇੱਕ ਸਾਲ ਦੇ ਲੰਬੇ ਇੰਤਜ਼ਾਰ ਤੋਂ ਬਾਅਦ ਇਹ ਪੋਤਾ, ਇਹ ਮਾਸੂਮ ਆਪਣੀ ਦਾਦੀ ਨੂੰ ਮਿਲਦਾ ਹੈ, ਆਪਣੇ ਪਰਿਵਾਰ ਨੂੰ ਮਿਲਦਾ ਹੈ, ਉਸ ਦੇ ਚਿਹਰੇ ਤੇ ਕੀ ਖੁਸ਼ੀ ਹੈ ਤੇ ਆਪਣੇ ਛੋਟੇ ਭਰਾ ਨੂੰ ਵੀ ਮਿਲਦਾ। ਸਭ ਤੋਂ ਪਹਿਲਾਂ ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ ਤੇ ਜਦ ਉੱਥੇ ਮੌਜੂਦ ਉਸ ਦੀ ਦਾਦੀ ਦੇ ਵੱਲੋਂ ਕੀ ਕੁਝ ਕਿਹਾ ਗਿਆ ਉਹ ਤੁਹਾਨੂੰ ਪਹਿਲਾਂ ਸੁਣਾਉਂਦੇ ਹਾਂ।
ਕੋਈ ਗੱਲ ਨਹੀਂ ਬੇਬੇ ਜੀ, ਕੋਈ ਗੱਲ ਨਹੀਂ। ਇਹਦੀ ਕਿੰਨੀ ਉਮਰ ਹੈ ਜੀ ਛੋਟੇ ਦੀ?
ਇਹ ਸੱਤਾਂ ਸਾਲਾਂ ਦਾ ਜੀ।
ਸੱਤ ਸਾਲ ਦਾ। ਇਹ ਜੀ
ਇਹ ਇਹਦਾ ਨਾਂ, ਇੱਕ ਦਾ ਨਾਂ ਜਿਹੜਾ ਉੱਪਰਲੇ ਦਾ ਨਾਂ, ਇਹਦਾ ਨਾਂ ਜਸਕਰਨ, ਉਹਦਾ ਨਾਂ ਜਸਵੀਰ।
ਮਤਲਬ ਜਿਹੜਾ ਛੋਟਾ ਬੱਚਾ ਜੀ, ਇਹਦਾ ਨਾਮ ਕੀ ਆ?
ਜਸਪ੍ਰੀਤ, ਜਸਪ੍ਰੀਤ।
ਜਸਪ੍ਰੀਤ।
ਜਸਵੀਰ ਕਿ ਜਸਪ੍ਰੀਤ?
ਜਸਪ੍ਰੀਤ।
ਜਸਪ੍ਰੀਤ।
ਜਿਹੜਾ ਵੱਡਾ ਜੀ, ਉਹਦਾ ਨਾਮ ਜਸਕਰਨ ਹੈ। ਇਹਦੀ ਉਮਰ ਫਿਰ ਅੱਠ ਨੌ ਸਾਲ ਹੋਊ ਬਸ।
ਹਾਂਜੀ, ਨੌ ਸਾਲਾਂ ਦਾ ਇਹ ਹੈਗਾ, ਦੋ ਸਾਲਾਂ ਦਾ।
ਓਕੇ ਓਕੇ, ਦੋ ਸਾਲਾਂ ਦਾ ਫਰਕ ਆ ਜੀ ਦੋਨਾਂ 'ਚ।
ਹਾਂਜੀ।
ਜਸਕਰਨ ਕਿੰਨੀ ਉਮਰ ਹੈ?
ਇਹਦੀ ਸੱਤ ਸਾਲ, ਕਿੰਨੀ ਦੱਸਿਆ? ਸੱਤ ਸੱਤ ਸਾਲ ਜੀ।
ਤੁਹਾਡਾ ਕੀ ਨਾਮ ਹੈ? ਗੁਰਪ੍ਰੀਤ ਸਿੰਘ।
ਅਸੀਂ ਤੇ ਇਹੋ ਆਨੇ ਕਾਰਵਾਈ ਕੀ, ਜੇ ਉਹਨੇ ਖਾਦੇ ਹੋਣਗੇ ਪੈਸੇ ਤੇ ਆਪੇ ਉਹ ਫਿਰ ਅਸੀਂ ਅਸੀਂ ਨਹੀਂ ਖਾਦੇ, ਨਾ ਹੀ ਲਿਆ ਰੁਪਈਆ, ਨਾ ਸਾਨੂੰ ਲੋੜ ਪੋਤਰੇ ਦੇ ਪੈਸੇ ਖਾਣੇ ਸੀ ਮੈਂ।
ਸਜ਼ਾ ਮਿਲਣੀ ਚਾਹੀਦੀ।
ਮਤਲਬ ਤੁਹਾਡੇ ਪੁੱਤ ਨੂੰ ਜਿਹੜੀ ਉਹਨੇ ਗਲਤੀ ਕਰੀ, ਉਹਦੀ ਸਜ਼ਾ ਮਿਲਣੀ ਚਾਹੀਦੀ ਹੈ।
ਹਾਂ, ਮੈਂ ਤਾਂ ਨਹੀਂ ਮਿਲਣੀ ਚਾਹੀਦੀ ਹੈ। ਜੇ ਮੈਨੂੰ ਸਜ਼ਾ ਮਿਲੀ ਹੈ ਨਾ ਸਾਲ ਭਰ, ਬੁੱਢੇ ਬਾਰੇ ਸਾਲ ਭਰ ਸਜ਼ਾ ਮਿਲੀ ਮੈਨੂੰ ਪੋਤਰੇ ਦੀ।
ਹੂੰ।
ਬੱਚੇ ਦੇ ਉੱਤੇ ਇਤਨੇ ਜ਼ੁਲਮ ਕੀਤੇ ਗਏ ਔਰ ਲੇਡੀਜ਼ ਵੱਲੋਂ ਕੀ ਕਹਿਣਾ, ਗਰਮ ਪਾਣੀ ਵੀ ਕੀਤਾ।
ਹਾਂ, ਜ਼ੁਲਮ ਕੀਤੇ ਗਏ ਮੇਰੇ ਬੱਚੇ ਨਾਲ, ਮੇਰੇ ਪੋਤਰੇ ਨਾਲ ਐਡੇ ਐਡੇ ਵੱਡੇ ਜ਼ੁਲਮ ਕੀਤੇ ਗਏ।
ਹੂੰ।
ਹੈ, ਮੈਂ ਕਿਸ ਤਰ੍ਹਾਂ ਜਾਣਾ ਦੱਸੋ?
ਹੁਣ ਸੰਸਥਾ ਦਾ ਕੀ ਕਹਿਣਾ ਚਾਹੁੰਦੇ ਹੋ? ਸੰਸਥਾ ਵੱਲੋਂ ਜਿਹੜੇ ਤੁਹਾਡੇ ਪੋਤੇ ਨੂੰ ਲੈ ਕੇ ਆਏ, ਇੱਥੇ ਸੇਵਾ ਕੀਤੀ, ਤੁਹਾਨੂੰ ਵੀ ਮਿਲਾਇਆ, ਸੰਸਥਾ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਮੈਂ ਇਹਨਾਂ ਬਾਰੇ ਇਹਨਾਂ ਦਾ ਧੰਨਵਾਦ ਮੈਂ ਕਹਿੰਦੀ ਵੀ ਇਹਨਾਂ ਦਾ ਸ਼ਾਬਾਸ਼ ਏ ਜਿਨ੍ਹਾਂ ਨੇ ਮੇਰਾ ਬੱਚਾ ਮਿਲਾ ਦਿੱਤਾ। ਮੈਂ ਇਹਨਾਂ ਦਾ ਜਿਉਂਦੀ ਹਾਂ ਨਾ ਜਿੰਨਾ, ਮੈਂ ਇਹਨਾਂ ਦਾ ਗੁਣ ਨਹੀਂ ਭੁਲਾ ਸਕਦੀ।
ਹੁਣ ਬੱਚਾ।
ਸੋ ਤੁਸੀਂ ਇਸ ਬਜ਼ੁਰਗ ਮਹਿਲਾ ਦੇ ਮੂੰਹੋਂ ਸੁਣਿਆ ਕਿ ਕਿਸ ਤਰੀਕੇ ਦੇ ਨਾਲ ਉਸ ਨੂੰ ਇਸ ਗੱਲ ਦਾ ਪਤਾ ਹੀ ਨਹੀਂ ਹੁੰਦਾ ਹੈ ਕਿ ਜੋ ਇਸ ਦਾ ਪੋਤਾ ਹੈ ਉਸ ਨੂੰ ਕਿਤੇ ਹੋਰ ਛੱਡ ਦਿੱਤਾ ਜਾਂਦਾ ਹੈ। ਹਾਲਾਂਕਿ ਇਸ ਮਹਿਲਾ ਦੇ ਪੁੱਤ ਯਾਨੀ ਕਿ ਇਸ ਛੋਟੇ ਬੱਚੇ ਦੇ ਪਿਓ ਦੇ ਵੱਲੋਂ ਇਹ ਘਰ ਦੇ ਵਿੱਚ ਕਿਹਾ ਜਾਂਦਾ ਹੈ ਕਿ ਅਸੀਂ ਤਾਂ ਉਸ ਨੂੰ ਸਕੂਲ ਛੱਡ ਕੇ ਆਏ ਆ, ਕਿਸੇ ਦੇ ਘਰ ਰਹਿ ਰਿਹਾ, ਉਹ ਪੜ੍ਹਾਈ ਕਰ ਰਿਹਾ ਉੱਥੇ, ਪਰ ਇਸ ਪਰਿਵਾਰ ਨੂੰ ਨਹੀਂ ਪਤਾ ਹੁੰਦਾ ਕਿ ਉਸ ਦੇ ਹੀ ਪਿਓ ਦੇ ਵੱਲੋਂ ਉਸ ਨੂੰ ਸਾਢੇ ਤਿੰਨ ਲੱਖ ਦੇ ਵਿੱਚ ਵੇਚ ਦਿੱਤਾ ਜਾਂਦਾ ਹੈ। ਇੰਨਾ ਹੀ ਨਹੀਂ, ਜਦ ਉਸ ਮਹਿਲਾ ਕੋਲ ਜਿੱਥੇ ਉਹਨੂੰ ਛੱਡਿਆ ਜਾਂਦਾ ਹੈ ਤੇ ਉਸ ਮਹਿਲਾ ਦੇ ਵੱਲੋਂ ਵੀ ਉਸ ਤੇ ਤਸ਼ੱਦਦ ਢਾਇਆ ਜਾਂਦਾ ਹੈ, ਜਿਸ ਤੋਂ ਬਾਅਦ ਸਮਾਜ ਸੇਵੀ ਸੰਸਥਾ ਉਸ ਘਰ ਦੇ ਵਿੱਚ ਪਹੁੰਚਦੀਆਂ ਨੇ। ਤਮਾਮ ਤਸਵੀਰਾਂ ਵੀ ਉੱਥੇ ਦਿਖਾਈਆਂ ਜਾਂਦੀਆਂ ਨੇ ਕਿ ਕਿਸ ਤਰੀਕੇ ਦੇ ਨਾਲ ਇਸ ਨੰਨੇ ਬੱਚੇ ਤੇ ਜ਼ੁਲਮ ਕੀਤੇ ਜਾਂਦੇ ਨੇ, ਕਿਸ ਤਰੀਕੇ ਦੇ ਨਾਲ ਉਸ ਤੇ ਤਸ਼ੱਦਦ ਢਾਈ ਜਾਂਦੀ ਹੈ। ਇਹ ਜੋ ਇਸ ਦੀ ਦਾਦੀ ਦੇ ਕੈਮਰੇ ਅੱਗੇ ਇਹ ਬੋਲ ਬੋਲੇ ਨੇ, ਇਹ ਕਾਫੀ ਭਾਵੁਕ ਕਰ ਦੇਣ ਵਾਲੇ ਨੇ। ਉਸ ਦੇ ਵੱਲੋਂ ਇਹ ਕਿਹਾ ਗਿਆ ਹੈ ਕਿ ਕਿਸ ਤਰੀਕੇ ਦੇ ਨਾਲ ਉਸ ਨੂੰ ਆਪਣੇ ਪੋਤੇ ਦੇ ਕੋਲੋਂ ਦੂਰ ਰੱਖਿਆ ਗਿਆ, ਕਿਉਂਕਿ ਤੁਹਾਨੂੰ ਪਤਾ ਹੈ ਕਿ ਜਿਹੜਾ ਮੁੱਲ ਨਾਲੋਂ ਜ਼ਿਆਦਾ ਵਿਆਜ ਜਿਹੜਾ ਆ ਉਹ ਪਿਆਰਾ ਹੁੰਦਾ ਹੈ। ਸੋ ਇਹ ਜੋ ਤਸਵੀਰਾਂ ਨੇ ਉਹ ਕਾਫੀ ਭਾਵੁਕ ਕਰ ਦੇਣ ਵਾਲੀਆਂ ਨੇ। ਇਸ ਤੋਂ ਬਾਅਦ ਇਸ ਨੰਨੇ ਬੱਚੇ ਦੇ ਚਾਚੇ ਦਾ ਵੀ ਬਿਆਨ ਆਇਆ, ਜੋ ਕਿ ਸਿੱਧੇ ਤੌਰ ਤੇ ਸਾਫ਼ ਤੌਰ ਤੇ ਇਹ ਗੱਲ ਆਖ ਰਿਹਾ ਹੈ ਕਿ ਇਸ ਦੇ ਹੀ ਪਿਓ ਦੇ ਵੱਲੋਂ ਇਸ ਨੂੰ ਵੇਚਿਆ ਗਿਆ ਹੈ। ਇਹ ਵੀ ਤੁਹਾਨੂੰ ਇੱਕ ਵਾਰ ਇਹ ਬਿਆਨ ਸੁਣਾ ਦਿੰਨੇ ਆ।
ਇਹ ਬਾਬਾ ਜੀ ਨੇ ਵੀਡੀਓ ਪਾਈ, ਪਤਾ ਲੱਗਾ ਵੀ ਬਾਬਾ ਜੀ ਨਾਲ ਕਨੈਕਟ ਹੋਇਆ ਤੇ ਇਹਨਾਂ ਨੇ ਵੀਡੀਓ ਪਾਈ।
ਤੇ ਬੱਚੇ ਦਾ ਬਾਪ ਕਿੱਥੇ ਜੀ?
ਬੱਚੇ ਦਾ ਬਾਪ ਗੱਡੀ ਦੇ ਡਰਾਈਵਰ ਗੁਹਾਟੀ ਵਾਲੀ ਲਾਈਨ ਤੇ ਚੱਲਦਾ, ਉੱਧਰ ਤੇ ਉੱਧਰ ਹੀ ਆ।
ਕਿਹਾ ਜਾ ਰਿਹਾ ਕਿ ਬੱਚਾ ਵੇਚ ਦਿੱਤਾ ਗਿਆ ਜੀ।
ਹਾਂਜੀ ਬਾਬ, ਸਾਰਾ ਸਾਰੀ ਇਹ ਸੱਚੀ ਗੱਲ ਆ।
ਕਿੰਨੇ
ਤੇ ਸਾਢੇ ਤਿੰਨ ਲੱਖ ਰੁਪਏ ਦਾ ਵੇਚਿਆ ਨੇ।
ਮਸਲਾ ਕੀ ਹੈ ਦਰਅਸਲ ਇਹ ਸਾਰਾ?
ਮਸਲਾ ਇਹੋ ਹੀ ਆ ਜੀ, ਅਸੀਂ ਤਾਂ ਇਹਨੂੰ ਪੁੱਛਦੇ ਰਹੇ ਆ, ਕਹਿੰਦਾ ਸਾਢੇ ਤਿੰਨ ਲੱਖ ਦਾ ਮੈਂ ਵੇਚਤਾ। ਮੂੰਹੋਂ ਇਹਦੇ ਸਾਢੇ ਤਿੰਨ ਲੱਖ ਨਿਕਲ ਆਇਆ ਉਦੋਂ ਅਚਾਨਕ, ਤੇ ਮੈਂ ਸਮਝ ਗਿਆ ਮੈਂ ਫਿਰ ਗ- ਮੁੜ ਕੇ ਆਂਦਾ ਨਹੀਂ ਨਹੀਂ ਨਹੀਂ, ਇੱਕ ਵਾਰ ਦੋ ਵਾਰਾਂ ਇਹਨੇ ਕਿਹਾ ਮੈਨੂੰ ਤੇ ਮੈਂ ਮੰਨ ਗਿਆ। ਮੈਂ ਆਂਦਾ ਰਿਹਾ ਮੇਰੀ ਗੱਲ ਕਰਾ ਦੇ, ਇਹਨੇ ਆਖਿਆ ਨਹੀਂ ਉਹ ਤੇ ਮੇਰੀ ਸਾਲੀ ਕੋਲ ਆ। ਉਹ ਕਦੀ ਕਿਤੇ ਆਖ ਦਿੰਦਾ ਸੀ, ਕਦੀ ਕਿਤੇ ਆਖ ਦਿੰਦਾ ਸੀ।
ਅੱਜ ਲੈ ਆਉਣਾ, ਸਵੇਰੇ ਲੈ ਆਉਣਾ, ਤੇ ਸਾਲ ਲੰਘ ਗਿਆ ਇਸ ਤਰ੍ਹਾਂ ਹੀ।
ਤੇ ਕਿਸ ਮਸਲੇ ਨੂੰ ਲੈ ਕੇ ਇਹਨਾਂ ਦਾ ਵਿਵਾਦ ਹੋਇਆ ਸੀ ਪਤੀ ਪਤਨੀ ਦਾ?
ਉਹ ਜੀ ਇਹਨੇ ਪਹਿਲਾਂ ਵਿਆਹ ਕਰਾਇਆ ਦੋ ਸਾਲ ਪਹਿਲਾਂ, ਤੇ ਇਹਨੇ ਮੈਂ ਘਰੇ ਖਰਚਾ ਮਈਓ ਚਲਾਉਣਾ, ਇਹ ਪੈਸਾ ਕੋਈ ਨਹੀਂ ਪਾਉਂਦਾ ਸੀ। ਪਤਨੀ ਫਿਰ ਛੱਡ ਕੇ ਚਲ ਗਈ, ਉਹ ਜਵਾਕ ਬੱਚੇ ਮੇਰੇ ਕੋਲ ਹੀ, ਇਹਦੇ ਮੁੜ ਕੇ ਲੈ ਗਿਆ, ਇਹ ਇਹਨੇ ਵਿਆਹ ਕਰੀਤਾ ਉੱਥੇ ਚਲ ਗਿਆ, ਤੇ ਜਵਾਕ ਬੱਚੇ ਮੇਰੇ ਕੋਲ ਰਹਿ ਗਏ।
ਸੋ ਸਿੱਧੇ ਤੌਰ ਤੇ ਇਹ ਵੱਡੇ ਇਲਜ਼ਾਮ ਲਗਾਏ ਗਏ ਨੇ ਉਸਦੇ ਹੀ ਭਰਾ ਦੇ ਵੱਲੋਂ ਕਿ ਕਿਸ ਤਰੀਕੇ ਦੇ ਨਾਲ ਆਪਣੇ ਪੁੱਤ ਨੂੰ ਇਹ ਕਿਸੇ ਕੋਲ ਛੱਡ ਆਇਆ ਤੇ ਉੱਥੇ ਇਸ ਨੰਨੇ ਬੱਚੇ ਦੇ ਨਾਲ ਕੀ ਕੁਝ ਕੀਤਾ ਗਿਆ, ਕੀ ਵਤੀਰਾ ਕੀਤਾ ਗਿਆ, ਇਸ ਮੂੰਹੋਂ ਬੋਲਦੀਆਂ ਜਿਹੜੀਆਂ ਤਸਵੀਰਾਂ ਸਾਹਮਣੇ ਆਈਆਂ ਸੀ। ਇਸ ਪੂਰੀ ਖਬਰ ਨੂੰ PTC News ਨੇ ਬੜੇ ਹੀ ਪ੍ਰਮੁੱਖਤਾ ਦੇ ਨਾਲ ਦਿਖਾਇਆ, ਵੱਧ ਚੜ ਕੇ ਇਸ ਖਬਰ ਨੂੰ ਉਸ ਕੰਨਾਂ ਤੱਕ ਪਹੁੰਚਾਇਆ ਗਿਆ ਕਿ ਕਿਸ ਤਰੀਕੇ ਦੇ ਨਾਲ ਇਸ ਬੱਚੇ ਦੀ ਮਦਦ ਕੀਤੀ ਜਾਵੇ, ਜਿਸ ਤੋਂ ਬਾਅਦ ਪੁਲਿਸ ਨੇ ਵੀ ਆਪਣਾ ਕੰਮ ਕਰਨਾ ਸ਼ੁਰੂ ਕਰ ਦਿੱਤਾ ਤੇ ਤਮਾਮ ਜਿਹੜੇ ਅਧਿਕਾਰੀ ਨੇ ਇਸ ਬੱਚੇ ਦੇ ਕੋਲ ਵੀ ਪਹੁੰਚੇ, ਜਿਨ੍ਹਾਂ ਨੇ ਇਸ ਬੱਚੇ ਦੀ ਪੜ੍ਹਾਈ ਲਿਖਾਈ ਦਾ ਟੇਕ ਕੇਅਰ ਕਰਨ ਦਾ ਜ਼ਿੰਮਾ ਵੀ ਆਪਣੇ ਸਿਰ ਲੈ ਲਿਆ। ਪਰ ਜੋ ਇਹ ਤਸਵੀਰਾਂ ਹੁਣ ਸਾਹਮਣੇ ਆਈਆਂ ਨੇ ਇਹ ਭਾਵੁਕ ਕਰ ਦੇਣ ਵਾਲੀਆਂ ਨੇ, ਪਰ ਕਿਤੇ ਨਾ ਕਿਤੇ ਇਸ ਕਲਯੁਗ ਦੇ ਵਿੱਚ ਵੱਡੇ ਸਵਾਲ ਇਹ ਵੀ ਖੜੇ ਕਰਦੀਆਂ ਨੇ, ਜਿੱਥੇ ਮਾਂ ਨੂੰ ਸਭ ਤੋਂ ਵੱਡਾ ਦਰਜਾ ਦਿੱਤਾ ਗਿਆ ਤੇ ਜਦ ਉਹੀ ਮਾਂ ਆਪਣੇ ਪੁੱਤ ਦੇ ਨਾਲ ਅਜਿਹਾ ਵਤੀਰਾ ਕਰੇ ਤੇ ਤੁਸੀਂ ਸੋਚ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਹੁਣ ਕਲਯੁਗ ਆਪਣੇ ਪੈਰ ਪਸਾਰ ਰਿਹਾ ਹੈ। ਇਸ ਤੋਂ ਬਾਅਦ ਤੁਹਾਨੂੰ ਦੱਸ ਦਈਏ ਕਿ ਜੋ ਸਮਾਜ ਸੇਵੀ ਸੰਸਥਾ ਉਸ ਵਕਤ ਮੌਕੇ ਤੇ ਪਹੁੰਚੀ, ਸਮਾਜ ਸੇਵੀ ਸੰਸਥਾ ਨੇ ਉਸ ਘਰ ਦੇ ਵਿੱਚ ਪਹੁੰਚ ਕੀਤੀ ਤਾਂ ਕਿ ਇਸ ਬੱਚੇ ਨੂੰ ਉਹਨਾਂ ਦੇ ਚੰਗੁਲ ਤੋਂ ਛੁਡਵਾਇਆ ਜਾਵੇ, ਜਿੱਥੇ ਇਸ ਦੇ ਨਾਲ ਤਸ਼ੱਦਦ ਕੀਤਾ ਜਾਂਦਾ ਸੀ। ਤੇ ਉਸ ਉਹਨਾਂ ਦੇ ਵੱਲੋਂ ਕੀ ਕਿਹਾ ਗਿਆ ਹੈ, ਆਓ ਉਹ ਵੀ ਤੁਹਾਨੂੰ ਸੁਣਾਉਂਦੇ ਹਾਂ।
ਅਸਲ ਇਹਦੇ ਵਿੱਚ ਅੱਜ ਸਾਨੂੰ ਇਹਦੀ ਦਾਦੀ ਤੇ ਇਹਦਾ ਚਾਚਾ ਤੇ ਛੋਟਾ ਭਰਾ ਮਿਲਦਾ ਜੀ। ਅਸਲ ਬੱਚੇ ਦਾ ਪਰਿਵਾਰ ਮਿਲਦਾ ਤਾਂ ਉੱਥੋਂ ਇਹ ਚੀਜ਼ ਪਤਾ ਲੱਗਦੀ ਆ ਵੀ ਜਿਹੜਾ ਇਹਦਾ ਫਾਦਰ ਆ ਉਹਨੇ ਆਪਣਾ ਵਿਆਹ ਕਰਵਾ ਲਿਆ ਕਿਤੇ ਤੇ ਇਹਦੀ ਮਦਰ ਨੇ ਆਪਣਾ ਕਰਾ ਲਿਆ। ਤਾਂ ਇਹ ਦੋ ਭਰਾ ਨੇ ਜੀ। ਔਰ ਦੱਸਣਾ ਚਾਹੁੰਦੇ ਆ ਜੀ, ਇਹ ਜ਼ਿਮੀਂਦਾਰ ਪਰਿਵਾਰ ਨਾਲ, ਖੇਤੀਬਾੜੀ ਕਰਨ ਵਾਲਾ ਪਰਿਵਾਰ ਨਾਲ ਸੰਬੰਧਿਤ ਨੇ ਜੀ। ਇਹ ਖੇਤੀ ਕਰਦੇ ਸੀ ਇਹਦੇ ਮਾਂ-ਬਾਪ ਬੱਚੇ ਦੇ, ਔਰ ਇਹ ਵੀ ਬੱਚਾ ਜ਼ਿਮੀਂਦਾਰ ਪਰਿਵਾਰ ਦੇ ਨਾਲ। ਉਸ ਤੋਂ ਬਾਅਦ ਕੀ ਹੁੰਦਾ ਜੀ, ਇਸ ਬੱਚੇ ਦੇ ਉੱਪਰ ਜਦੋਂ ਇਹਦੀ ਦਾਦੀ ਮਿਲਦੀ ਆ ਸਾਨੂੰ, ਤਾਂ ਦਾਦੀ ਨੇ ਦੱਸਿਆ ਵੀ ਪਿਛਲੇ ਇੱਕ ਸਾਲ ਤੋਂ ਬੱਚਾ ਸਾਨੂੰ ਮਿਲਾਇਆ ਹੀ ਨਹੀਂ ਜਾ ਰਿਹਾ, ਵੀ ਮੇਰੇ ਪੁੱਤ ਨੇ ਹੀ ਵੇਚਤਾ ਬੱਚਾ। ਤਾਂ ਉਹਨਾਂ ਨੇ ਇਹ ਵੀ ਦੱਸਿਆ ਚਾਚੇ ਨੇ ਵੀ ਇਹ ਜਿਹੜਾ ਮੇਰਾ ਭਰਾ, ਮਤਲਬ ਚਾਚਾ ਕਹਿੰਦਾ ਵੀ ਮੈਂ ਟਰੱਕ ਤੇ ਉਹਦੇ ਨਾਲ ਗਿਆ ਸੀ ਬਹਾਨੇ ਨਾਲ, ਉਹਨੂੰ ਕਿਹਾ ਵੀ ਤੂੰ ਮੈਨੂੰ ਬੱਚਾ ਤਾਂ ਮਿਲਾ ਦੇ, ਮੇਰੀ ਗੱਲ ਕਰਾ ਦੇ। ਕਹਿੰਦਾ ਪਰ ਉਹਨੇ ਮੈਨੂੰ ਲਾਸਟ 'ਚ ਖਿੱਚ ਕੇ ਇਹ ਗੱਲ ਕਹੀ, ਪਹਿਲਾਂ ਤਾਂ ਇੱਕ ਸਾਲ ਤੋਂ ਗੱਲ ਨਹੀਂ ਕਰਾਈ, ਮਿਲਾਇਆ ਨਹੀਂ, ਬਹਾਨੇ ਲਾਉਂਦਾ ਰਿਹਾ, ਵੱਖ-ਵੱਖ ਝੂਠ ਬੋਲਦਾ ਰਿਹਾ। ਵੀ ਇੱਕ ਸਾਲ ਬਾਅਦ ਜਦੋਂ ਮੈਂ ਟਰੱਕ ਤੇ ਗਿਆ, ਉਹਨੇ ਮੈਨੂੰ ਉੱਥੇ ਕਿਹਾ ਖਿੱਚ ਕੇ ਵੀ ਤੁਹਾਡੀ ਗੱਲ ਨਹੀਂ ਹੋ ਸਕਦੀ ਤੇ ਮੈਂ ਬੱਚਾ ਸਾਢੇ ਤਿੰਨ ਲੱਖ ਰੁਪਏ ਦੇ ਵਿੱਚ ਵੇਚ ਚੁੱਕਿਆ ਜੀ।
ਤੁਹਾਨੂੰ ਕਿਵੇਂ ਪਤਾ ਬਾਪ ਕਿੱਥੇ ਇਸ ਟਾਈਮ ਤੇ ਇਹਦਾ?
ਬਾਪ ਵੀਰੇ ਟਰੱਕ ਡਰਾਈਵਰ ਆ, ਉਹ ਹੁਣ ਉਹਦੀ ਇੱਕ ਦੋ ਦਿਨ ਦੇ ਵਿੱਚ ਆਉਣ ਦੇ ਚਾਂਸ ਨੇ ਜੀ। ਅਸੀਂ ਇਹ ਬੇਨਤੀ ਕਰਦੇ ਹਾਂ ਮੀਡੀਆ ਦੇ ਰਾਹੀਂ ਪ੍ਰਸ਼ਾਸਨ ਨੂੰ ਵੀ ਇਹਦੀ ਪੂਰੀ ਬਰੀਕੀ ਦੇ ਨਾਲ ਜਾਂਚ ਕੀਤੀ ਜਾਵੇ। ਦੇਖੋ, ਜੇਕਰ ਬੱਚੇ ਨੂੰ ਵੇਚਿਆ ਗਿਆ ਤਾਂ ਬੱਚੇ ਦੇ ਬਾਪ ਦੇ ਉੱਪਰ ਮਾਂ ਨੇ ਵੀ ਮੰਗ ਕੀਤੀ, ਚਾਚੇ ਨੇ ਵੀ ਮੰਗ ਕੀਤੀ ਵੀ ਬੱਚੇ ਦੇ ਬਾਪ ਦੇ ਉੱਪਰ ਕਾਨੂੰਨੀ ਕਾਰਵਾਈ ਕੀਤੀ ਜਾਵੇ, ਤੇ ਜਿਹਨੂੰ ਵੇਚਿਆ ਉਹ ਮਨੀ ਸ਼ਰਮਾ ਦੀ ਮਾਂ ਜਾਂ ਜਿਹਨੂੰ ਵੀ ਵੇਚਿਆ, ਅਸੀਂ ਇਹ ਬੇਨਤੀ ਕਰਾਂਗੇ ਉਹਨਾਂ ਨੂੰ ਜ਼ਰੂਰ ਜਿਹੜਾ ਬਣਦੀ ਸਜ਼ਾ ਦਿੱਤੀ ਜਾਵੇ। ਇਸ ਲੇਡੀ ਨੇ ਜਿਹੜਾ ਗੁੱਸੇ ਦੇ ਵਿੱਚ ਗਰਮ ਪਾਣੀ 'ਚ ਧੱਕਾ ਦਿੱਤਾ ਸੀ ਬੱਚੇ ਨੂੰ, ਸਾਡੇ ਕੋਲ ਉਹ ਵੀ ਫੋਟੋ ਹੈਗੀ ਆ ਪੂਰੀ ਬਾਂਹ, ਕਿਉਂਕਿ ਹੁਣ ਵੀਡੀਓ ਵਾਇਰਲ ਹੋਣ ਤੋਂ ਬਾਅਦ ਗਵਾਂਢੀਆਂ ਨੇ ਸਾਨੂੰ ਵੱਖ-ਵੱਖ ਥਾਵਾਂ ਤੋਂ ਵੀਡੀਓ ਭੇਜਣੀਆਂ, ਫੋਟੋਆਂ ਭੇਜਣੀਆਂ ਸ਼ੁਰੂ ਕਰਤੀਆਂ ਵੀ ਇਹ ਸਾਨੂੰ ਫਲਾਣੇ ਮਹੀਨੇ ਮਿਲਿਆ ਸੀ, ਸਾਨੂੰ ਫਲਾਣੀ ਥਾਂ ਤੇ ਮਿਲਿਆ ਸੀ ਬੱਚਾ। ਕਿਉਂਕਿ ਇਹ ਪਹਿਲਾਂ ਲੇਡੀ ਜਿਹੜੀ ਮਨੀ ਸ਼ਰਮਾ, ਇਹ ਪਹਿਲਾਂ ਗੋਬਿੰਦ ਬਾਗ ਰਹਿੰਦੀ ਸੀ, ਉੱਥੇ ਇਸ ਬੱਚੇ ਦੇ ਉੱਪਰ ਤਸ਼ੱਦਦ ਉੱਥੇ ਵੀ ਹੁੰਦਾ ਸੀ।
ਹੁਣ ਬੱਚੇ ਦੀ ਕਸਟਡੀ ਨੂੰ ਲੈ ਕੇ ਗੱਲ ਹੈ ਜੀ, ਕਸਟਡੀ ਕਿਹਨੂੰ ਦੋਗੇ ਹੁਣ ਤੁਸੀਂ, ਆਪਣੇ ਕੋਲ ਰੱਖੋਗੇ ਜਾਂ ਬੱਚੇ ਨੂੰ ਕੀ ਪਤਾ?
ਦੇਖੋ, ਅਸੀਂ ਬੱਚੇ ਨੂੰ ਬਿਲਕੁਲ ਬਿਲਕੁਲ ਜੀ, ਅਸੀਂ ਬੱਚੇ ਨੂੰ ਬਿਲਕੁਲ ਸਾਂਭਾਂਗੇ ਜੀ, ਪੜ੍ਹਾਵਾਂਗੇ, ਲਿਖਾਵਾਂਗੇ। ਜਦੋਂ ਅਠਾਰਾਂ ਸਾਲ ਦਾ ਹੋ ਗਿਆ, ਉਹਨੇ ਜਿੱਥੇ ਰਹਿਣਾ, ਜੇ ਉਹ ਕਹੂਗਾ ਮੇਰਾ ਵਿਆਹ ਕਰੋ ਜਾਂ ਮੈਨੂੰ ਕਿਤੇ ਕੰਮ ਲਵਾਓ ਕਿਤੇ ਵੀ, ਉਹ ਅਸੀਂ ਹਰ ਪੱਖ ਤੋਂ ਸੰਸਥਾ ਨਾਲ ਖੜੂ।
ਸੋ ਇਸ ਸੰਸਥਾ ਤੇ ਆਗੂ ਨੂੰ ਵੀ ਤੁਸੀਂ ਸੁਣਿਆ ਕਿ ਕਿਸ ਤਰੀਕੇ ਦੇ ਨਾਲ ਉਸ ਵੇਲੇ ਹਾਲਾਤ ਸੀ ਜਦ ਉਸ ਮਹਿਲਾ ਦੇ ਘਰ ਪਹੁੰਚੇ, ਜਦ ਇਸ ਬੱਚੇ ਨੂੰ ਇੱਕ ਕਮਰੇ ਦੇ ਵਿੱਚ ਬੰਦ ਕੀਤਾ ਹੋਇਆ ਸੀ। ਸਿਰਫ ਕਾਰਨ ਇਹ ਸੀ ਕਿ ਉਸ ਕੋਲੋਂ ਗੈਸ ਦਾ ਰੈਗੂਲੇਟਰ ਖੁੱਲ੍ਹਾ ਰਹਿ ਗਿਆ ਸੀ, ਜਿਸ ਕਰਕੇ ਇਸ ਨੂੰ ਬੱਚੇ ਨੂੰ ਪੂਰੇ ਦੋ ਦਿਨ ਕਮਰੇ ਅੰਦਰ ਬੰਦ ਕੀਤਾ, ਉਹ ਵੀ ਕੁੱਤਿਆਂ ਦੇ ਨਾਲ ਇਸ ਨੂੰ ਬੱਚੇ ਨੂੰ ਬੰਦ ਕਰ ਦਿੱਤਾ ਗਿਆ। ਉਸ ਦੇ ਮੂੰਹ ਤੇ ਪ੍ਰੈਸ ਵੀ ਲਗਾਈ ਹੈ। ਹਾਲਾਂਕਿ ਤੁਹਾਨੂੰ ਉਹ ਤਸਵੀਰਾਂ ਨਹੀਂ ਦਿਖਾ ਰਹੇ ਕਿਉਂਕਿ ਉਸ ਬੱਚੇ ਦੇ ਮੂੰਹ ਤੇ ਹਜੇ ਵੀ ਨਿਸ਼ਾਨ ਨੇ ਤੇ ਉਹ ਤੁਹਾਨੂੰ ਕਿਤੇ ਨਾ ਕਿਤੇ ਵਿਚਲਿਤ ਵੀ ਕਰ ਸਕਦੀਆਂ ਨੇ, ਕਿਉਂਕਿ ਕੋਈ ਇੰਨਾ ਨਿਰਦਈ ਕਿਵੇਂ ਹੋ ਸਕਦਾ ਹੈ, ਇਨਸਾਨੀਅਤ ਇੰਨੀ ਸ਼ਰਮਸਾਰ ਕਿਵੇਂ ਹੋ ਸਕਦੀ ਹੈ ਕਿ ਲੋਕ ਜਿਹੜੇ ਨੇ ਉਹ ਛੋਟੇ ਬੱਚਿਆਂ ਤੱਕ ਨੂੰ ਵੀ ਨਹੀਂ ਬਖਸ਼ ਰਹੇ। ਕਲਯੁਗੀ ਮਾਂ ਦੀਆਂ ਇਹ ਮੂੰਹੋਂ ਬੋਲਦੀਆਂ ਤਸਵੀਰਾਂ, ਜਿੱਥੇ ਆਪਣੇ ਹੀ ਪੁੱਤ ਨੂੰ ਪਹਿਲਾਂ ਵੇਚ ਦਿੱਤਾ, ਜਿੱਥੇ ਵੇਚਿਆ ਉਸਨੇ ਉਸ ਮਹਿਲਾ ਨੇ ਵੀ ਕੋਈ ਘੱਟ ਨਹੀਂ ਕੀਤੀ, ਤਾਂ ਬੱਚੇ ਦੇ ਨਾਲ ਬੁਰਾ ਵਰਤੀਰਾ ਕੀਤਾ। ਬੁਰਾ ਨਹੀਂ, ਹਾਲਾਂਕਿ ਬੋਲਾਂਗੇ ਕਿ ਮਾੜਾ ਤੋਂ ਮਾੜਾ ਸ਼ਬਦ ਵੀ ਘੱਟ ਨੇ ਜੇਕਰ ਗੱਲ ਕੀਤੀ ਜਾਵੇ ਤਾਂ ਇਸ ਮਹਿਲਾ ਨੇ ਜੋ ਇਸ ਨੰਨੇ ਬੱਚੇ ਦੇ ਨਾਲ ਕੀਤਾ। ਪਰ ਖੁਸ਼ੀ ਵਾਲੀ ਗੱਲ ਇਹ ਹੈ ਕਿ ਅੱਜ ਉਸ ਦਾ ਪਰਿਵਾਰ ਉਸ ਦੇ ਕੋਲ ਪਹੁੰਚਿਆ, ਦਾਦੀ ਉਸ ਦੇ ਕੋਲ ਪਹੁੰਚੀ ਹੈ, ਉਸ ਦਾ ਚਾਚਾ ਪਹੁੰਚਿਆ, ਉਸ ਦਾ ਛੋਟਾ ਭਰਾ ਉਸ ਦੇ ਕੋਲ ਪਹੁੰਚਿਆ, ਜਿਨ੍ਹਾਂ ਨੂੰ ਮਿਲ ਕੇ ਬੱਚਾ ਕਾਫੀ ਖੁਸ਼ ਹੈ। ਤੇ ਹਾਲਾਂਕਿ ਅੱਗੇ ਇਸ ਪੂਰੇ ਮਾਮਲੇ ਤੇ ਕੀ ਕਾਰਵਾਈ ਕੀਤੀ ਜਾਂਦੀ ਹੈ, ਇਸ ਬੱਚੇ ਦੀ ਕਸਟਡੀ ਕਿਸ ਨੂੰ ਦਿੱਤੀ ਜਾਂਦੀ ਹੈ, ਪਰਿਵਾਰ ਕੋਲ ਰੱਖਿਆ ਜਾਂਦਾ ਹੈ ਇਸ ਬੱਚੇ ਨੂੰ ਜਾਂ ਫਿਰ ਇਹਨਾਂ ਸਮਾਜ ਸੇਵੀ ਸੰਸਥਾ ਕੋਲ ਹੀ ਇਹ ਬੱਚਾ ਰਹਿੰਦਾ ਹੈ, ਇਹ ਵੀ ਦੇਖਣਾ ਲਾਇਕ ਹੋਵੇਗਾ। ਪਰ ਇਹਨਾਂ ਤਮਾਮ ਤਸਵੀਰਾਂ ਤੇ ਛੱਡ ਦਿੰਦੇ ਹਾਂ ਤੁਹਾਨੂੰ ਜੋ ਬੇਹੱਦ ਹੀ ਭਾਵੁਕ ਕਰ ਦੇਣ ਵਾਲੀਆਂ ਨੇ। ਅੱਖਾਂ 'ਚੋਂ ਇੱਕ ਵਾਰ ਇਸ ਤਸਵੀਰ ਨੂੰ ਵੇਖ ਕੇ ਹੰਝੂ ਆਉਣੇ ਲਾਜ਼ਮੀ ਨੇ।
ਮੈਂ ਚਾਚਾ ਜੀ
ਕਰਨ ਇਹਦਾ ਨਾਮ ਹੈ ਜੀ?
ਚਾਚਾ ਸਕਾ ਜੀ,
ਤੇ ਦਾਦੀ ਦਾ ਪੂਰਾ ਨਾਮ?
Thank you ਕਰੋ ਬੇਟਾ,
thank you ਨਹੀਂ, ਹੱਸ ਕੇ ਬਸ।
ਕਹੀ thank you ਚਾਚੂ।
ਹੱਸ ਕੇ ਬਸ।
Thank you ਚਾਚੂ।
ਹਾਏ ਹਾਏ, ਮੈਂ ਤਾਂ ਵੇਖਿਆ ਨਹੀਂ
ਚੁੱਪ ਕਰ ਜਾਣਾ, ਨਹੀਂ ਉਹਨੂੰ ਦੇਣਾ।
ਅਸਲ ਮਤਲਬ ਇੱਕ
ਜਾਂਦਾ ਮੈਂ ਮੈਨੂੰ ਰਾਂਦੀ ਨੂੰ।
ਰਹਿਣ ਨਹੀਂ ਹੈ।
ਅਸਲ ਇਹ ਆਪਦੇ ਪੁੱਤ ਨੂੰ ਪੁੱਛੀ ਗਏ ਨਾ ਵੀ ਕਿੱਥੇ ਆ।
ਮਾਤਾ ਜੀ, ਕੀ ਕਹੋਗੇ ਅੱਜ ਬੱਚੇ ਪੋ- ਪੋਤੇ ਨੂੰ ਮਿਲੇ ਹੋ?
ਉਹ ਇੱਕ ਮਿੰਟ ਵੀਰੇ, ਖੜ ਜਾ, ਬਾਬਾ ਜੀ ਨਾਲ ਖੜਾ ਕਰਕੇ ਲਓ।
ਹਾਏ
ਅਸਲ ਨਾ ਜੀ ਇਹ ਮਤਲਬ
ਇੱਕ ਮਿੰਟ ਸਰ, ਸਰ ਸਰ ਜੀ।
ਮੈਂ ਕੀ ਕਰਾਂ, ਮੇਰਾ ਇੱਡੀ ਮੇਰਾ ਕੰਨੂ ਤੁਰਿਆ ਆਉਂਦਾ ਏ।
ਆਪਦੇ ਪੁੱਤ ਨੂੰ ਕਹੀ ਗਏ ਵੀ ਤੂੰ ਤੇ- ਬੱਚਾ ਤਾਂ ਮਿਲਾ ਦੇ ਸਾਨੂੰ। ਅਸਲ ਉਹ ਕਹਿੰਦਾ ਸੀਗਾ ਮੈਂ ਕਿਤੇ ਪੜਨ ਲਾਇਆ ਵਾ। ਫਿਰ ਸੁਣਨ 'ਚ ਇਹ ਗੱਲ ਆਈ ਵੀ ਉਹਨੇ ਪਰਿਵਾਰ 'ਚ ਕਿਸੇ ਹੋਰ ਬੱਚੇ ਨਾਲ ਗੱਲ ਕਰਾਤੀ।
ਹਾਏ ਹਾਏ, ਮੈਂ ਮਰ ਜਾ, ਮੈਂ ਮਰ ਕਿਧਰ ਦੀਆਂ ਕਿਧਰ।
ਜਿਹੜੀ ਲੇਡੀ ਨਾਲ ਉਹਨੇ ਵਿਆਹ ਕਰਾਇਆ, ਉਸ ਲੇਡੀ ਦੇ ਬੱਚਿਆਂ ਨਾਲੇ ਗੱਲ ਕਰਾਉਂਦਾ ਸੀ ਵੀ ਤੇਰਾ ਪੋਤਾ ਬਿਲਕੁਲ ਠੀਕ ਆ।
ਹਾਏ, ਕਿਤੇ ਅਸੀਂ ਇੱਧਰ ਜਾਈਏ ਨਾ ਕਿੱਥੇ ਤੈਨੂੰ
ਮਾਤਾ ਚੁੱਪ ਕਰੀ,
ਕੋਈ ਨਾ, ਕੋਈ ਨਾ, ਕੋਈ ਨਾ,
ਲਿਆਂਦਾ।
ਮਾਤਾ ਚੁੱਪ ਦੋ।
ਕੋਈ ਨਾ, ਕੋਈ ਨਾ, ਕੋਈ ਨਾ, ਢਿੱਡ ਕੋਈ ਨਾ, ਕਰ ਲੈਣ ਦੋ ਹਲਕਾ, ਕੋਈ ਗੱਲ ਨੀ, ਕੋਈ ਗੱਲ ਨਹੀਂ ਪੁੱਤ, ਕੋਈ ਨਾ,
ਬੇਟਾ, ਇਹਨੂੰ ਇਹਨੂੰ ਵੀ ਬਿਠਾ ਲਓ ਉੱਪਰ।
ਹਾਏ
ਰੋਣਾ ਨਹੀਂ ਬੇਟਾ, ਰੋਣਾ ਨਹੀਂ, ਰੋਣਾ ਨਹੀਂ ਪੁੱਤ, ਤੈਨੂੰ ਸਹੁੰ ਲੱਗੇ ਮੇਰੀ।
ਹਾਏ ਓ ਰੱਬਾ, ਹਾਏ ਮੈਂ ਕੀ ਕਰਾਂ
ਚੱਲ ਕੋਈ ਨਾ, ਬਹਿ ਜਾ ਪੁੱਤ, ਬਹਿ ਜਾ। ਤੁਸੀਂ ਦੋਏ ਭਰਾ ਤਾਂ ਮਿਲ ਲਓ ਪੁੱਤ, ਮੈਨੂੰ ਤਾਂ ਮਿਲ ਲਓ ਇੱਕ ਵਾਰੀ।
ਚੁੱਪ ਕਰੋ, ਚੁੱਪ।
ਓ ਵੈਰੀ ਗੁੱਡ, ਵਾਹ ਵੀ ਵਾਹ।
ਗੋਪੀ। ਹਾਏ ਵੇ ਆਂਦਾ ਮੈਂ ਸਕੂਲੇ ਪਾਇਆ ਏ ਮੁੰਡਾ ਵੇਲਾ, ਆਂਦਾ ਮੈਂ ਸਕੂਲੇ ਪਾਇਆ ਏ। ਹਾਏ
ਕੋਈ ਨਾ ਪੁੱਤ, ਮਾੜਾ ਜਿਹਾ ਘੇਰਾ ਖੋਲ ਲਿਓ ਜੀ, ਮੇਰੀ ਬੇਨਤੀ ਆ, ਘੇਰਾ ਜ਼ਰੂਰ ਖੋਲ ਲਿਓ।
ਆਪਣਾ ਸੈਣੀ ਭਾਜੀ।
ਕੋਈ ਨਹੀਂ ਪੁੱਤ, ਆ ਗਿਆ ਮੈਂ। ਕੋਈ ਨਹੀਂ, ਕੋਈ ਨਹੀਂ ਆਉਂਦਾ। ਤੂੰ ਕਿੱਥੇ ਰਿਹਾ ਇੰਨਾ ਚਿਰ?
ਬਸ ਪਿਆ ਹੀ ਦੁਸ਼ਮਣ।
ਹੈਂ? ਮਾਤਾ ਜੱਫੀ ਪਾ ਪਹਿਲਾਂ।
ਇਹ ਵੀ ਮਾਸੂਮ ਰੋ ਰਿਹਾ ਵਿਚਾਰਾ, ਛੋਟਾ ਭਰਾ ਵੀ। ਇਹ ਘਟਾਮਾ
ਹਾਂ ਜੀ, ਸਿੰਪਲ ਜੀ ਕਰ ਦਿਓ।
ਠੀਕ ਹੈ।
ਬਸ ਵੀ।
ਭਾਜੀ ਪਿੱਛੇ ਆ ਜਾਓ, ਭਾਜੀ ਆ ਜਾਓ, ਪਿੱਛੇ ਆ ਜਾਓ ਭਾਜੀ।
ਉਹਨਾਂ ਲਾਈਵ ਚਾਹੀਦੀ ਹੈ।
ਹੱਥ ਨਾ ਕਰੋ ਜੀ।
ਤੁਸੀਂ ਕਿੰਨੇ ਟਾਈਮ ਬਾਅਦ ਮਿਲੋਗੇ ਜੀ ਆਪਣੇ ਬੱਚੇ ਨੂੰ? ਤੁਸੀਂ ਹੁਣ ਇੱਕ ਸਾਲ ਬਾਅਦ ਮਿਲੋਗੇ?
ਨਹੀਂ, ਇੱਕ ਸਾਲ ਬਾਅਦ ਕਿਉਂ ਮਿਲਾਂਗੇ? ਤੁਹਾਡੇ ਆਣ ਡਿੱਗੇ ਇੱਥੇ ਹੁਣ।
ਕੋਈ ਗੱਲ ਨਹੀਂ।